ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਕਹਾਣੀ ਸੰਬੰਧਿਤ ਹੈ ਪੰਜਾਬ ਦੇ ਨਾਲ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਦੀ ਇਹ ਕਹਾਣੀ, ਜਿੱਥੋਂ 13 ਸਾਲ ਪਹਿਲਾਂ ਇੱਕ ਇਨਸਾਨ ਮਰ ਜਾਂਦਾ ਹੈ, ਪਰ ਉਹ 13 ਸਾਲਾਂ ਬਾਅਦ ਕਿਸੇ ਹੋਰ ਥਾਂ ਤੋਂ ਜਿਉਂਦਾ ਮਿਲਦਾ ਹੈ। ਕਹਾਣੀ ਦੀ ਸ਼ੁਰੂਆਤ ਹੁੰਦੀ ਆ 6 ਜੂਨ 1996 ਨੂੰ। 6 ਜੂਨ 1996 ਨੂੰ 16 ਸਾਲ ਜਗਸੀਰ ਸਿੰਘ ਦੀ ਲੜਾਈ ਉਸ ਟਾਈਮ ਦੇ ਪਿੰਡ ਦੇ ਸਰਪੰਚ ਨਛੱਤਰ ਸਿੰਘ ਤੇ ਹੋਰ ਕੁਝ ਇਨਸਾਨਾਂ ਨਾਲ ਹੋ ਜਾਂਦੀ ਹੈ। ਇਹ ਲੜਾਈ ਸਭ ਨੇ ਦੇਖੀ ਸੀ, ਪਰ ਉਸ ਤੋਂ ਬਾਅਦ ਕਿਸੇ ਨੇ ਜਗਸੀਰ ਸਿੰਘ ਨੂੰ ਨਹੀਂ ਸੀ ਦੇਖਿਆ। ਜਗਸੀਰ ਸਿੰਘ ਦੀ ਭਾਲ ਕੀਤੀ ਜਾਂਦੀ ਹੈ, ਪਰ 2 ਦਿਨਾਂ ਬਾਅਦ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। 2-3 ਦਿਨਾਂ ਤੱਕ, 2 ਦਿਨਾਂ ਬਾਅਦ ਜਗਸੀਰ ਸਿੰਘ ਦੇ ਮਾਤਾ-ਪਿਤਾ ਪੁਲਿਸ ਸਟੇਸ਼ਨ 'ਚ ਜਾ ਕੇ ਉਸ ਟਾਈਮ ਦੇ ਸਰਪੰਚ ਨਛੱਤਰ ਸਿੰਘ, ਉਸ ਦੇ ਮੁੰਡੇ ਸ਼ੇਰਾ, ਉਸ ਦੇ ਭਤੀਜਾ ਨਿੱਕਾ ਤੇ ਦੋ ਹੋਰ ਲੋਕਾਂ ਤੇ, ਜਿਨ੍ਹਾਂ ਦੇ ਨਾਂ ਨਛੱਤਰ ਸਿੰਘ ਤੇ ਸਰਜੀਤ ਸਿੰਘ ਸੀ, ਉਹਨਾਂ ਤੇ ਰਪਟ ਲਿਖਾ ਦਿੱਤੀ ਜਾਂਦੀ ਹੈ। ਤੇ ਪੁਲਿਸ ਨੂੰ 11 ਜੂਨ 1996 ਨੂੰ ਇੱਕ ਨਹਿਰ ਦੇ ਵਿੱਚੋਂ ਇੱਕ ਕੰਕਾਲ ਮਿਲਦਾ ਹੈ ਤੇ ਮੁੱਢਲੀਆਂ ਰਿਪੋਰਟਾਂ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਕੰਕਾਲ ਕਿਸੇ 25 ਸਾਲਾਂ ਤੋਂ ਘੱਟ-ਘੱਟ ਇਨਸਾਨ ਦਾ ਹੈ। ਪੁਲਿਸ ਦੁਆਰਾ ਮੰਨਿਆ ਜਾਂਦਾ ਹੈ ਕਿ ਇਹ ਕੰਕਾਲ ਜਗਸੀਰ ਸਿੰਘ ਦਾ ਹੈ ਤੇ ਉਹਨਾਂ ਵਿਰੁੱਧ FIR ਕੱਟ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। 1998 ਦੇ ਵਿੱਚ ਇਸ ਕੇਸ ਦਾ ਰਿਜ਼ਲਟ ਆਉਂਦਾ ਹੈ ਤੇ ਉਹਨਾਂ ਨੂੰ ਉਮਰ ਕੈਦ ਸੁਣਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹ ਆਪਣੀ ਉਮਰ ਕੈਦ ਪੂਰੀ ਕਰਦੇ ਨੇ, ਜਿਨ੍ਹਾਂ ਤੋਂ ਬਾਅਦ ਸ਼ੇਰਾ ਬਾਹਰ ਆ ਕੇ ਸੁਸਾਈਡ ਕਰ ਲੈਂਦਾ ਹੈ ਤੇ ਹੋਰ ਪਰਿਵਾਰਾਂ ਦੀਆਂ ਵੀ ਜ਼ਿੰਦਗੀਆਂ ਉਥਲ-ਪੁਥਲ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਰਜੀਤ ਸਿੰਘ ਦੀਆਂ ਧੀਆਂ ਉਸ ਟਾਈਮ ਇਲਾਜ ਤੋਂ ਬਿਨਾਂ ਮਰ ਜਾਂਦੀਆਂ ਏ ਤੇ ਉਸਦੇ ਮਾਤਾ-ਪਿਤਾ ਵੀ ਇਲਾਜ ਤੋਂ ਬਿਨਾਂ ਮਰ ਜਾਂਦੇ ਨੇ ਤੇ ਜੋ ਨਿੱਕਾ ਹੁੰਦਾ ਹੈ, ਉਸਦੀ ਘਰਵਾਲੀ ਹੋਰ ਵਿਆਹ ਕਰਾ ਲੈਂਦੀ ਆ। ਇਦਾਂ ਹੀ ਦੂਜਿਆਂ ਦੀਆਂ ਜ਼ਿੰਦਗੀਆਂ ਵੀ ਬਹੁਤ ਸਾਰੀ ਉਥਲ-ਪੁਥਲ ਹੋ ਜਾਂਦੀ ਆ। ਪਰ 2009 ਦੇ ਵਿੱਚ ਪੁਲਿਸ ਨੂੰ ਇੱਕ ਟਿਪ ਮਿਲਦੀ ਆ ਤੇ ਜਗਸੀਰ ਸਿੰਘ ਲੁਧਿਆਣੇ ਦੇ ਇੱਕ ਸੇਠ ਦੇ ਕੋਲੇ ਕੰਮ ਕਰ ਰਿਹਾ ਸੀ ਤੇ ਉੱਥੇ ਜਾ ਕੇ ਪੁਲਿਸ ਰੇਡ ਮਾਰਦੀ ਆ ਤੇ ਉਸ ਨੂੰ ਫੜ ਲੈਂਦੀ ਆ। ਇਹ ਕਹਾਣੀ ਇੱਕ ਨਿਊਜ਼ਪੇਪਰ ਦੀ ਆ ਤੇ ਦੂਸਰੀ ਕਹਾਣੀ ਉਹ ਜੋ ਮੈਂ ਉਸ ਬਾਰੇ ਬਚਪਨ ਤੋਂ ਹੀ ਸੁਣੀ ਆ। ਉਹ ਕਹਾਣੀ ਦੀ ਸ਼ੁਰੂਆਤ ਇਦਾਂ ਹੀ ਹੁੰਦੀ ਆ ਕਿ ਹਾਂ, ਉਸ ਦਿਨ ਕਤਲ ਜ਼ਰੂਰ ਹੋਇਆ ਸੀ, ਪਰ ਕਤਲ ਜਗਸੀਰ ਸਿੰਘ ਦਾ ਨਹੀਂ ਸੀ ਹੋਇਆ। ਉਸ ਦਿਨ ਕਤਲ ਇੱਕ ਭਈਏ ਦਾ ਹੋਇਆ ਸੀ। ਪਰ ਇਸ ਦੇ ਪਿੱਛੇ ਇੱਕ ਰੀਜ਼ਨ ਇਹ ਬਣਦਾ ਹੈ ਕਿ ਉਸ ਭਈਏ ਨੂੰ ਕਦੇ ਵੀ ਕੋਈ ਉਸ ਦਾ ਪਿੱਛਾ ਕਰਨ ਨਹੀਂ ਆਇਆ ਕਿ ਉਹ ਕੌਣ ਸੀ, ਕਿੱਥੋਂ ਸੀ ਤੇ ਉਸ ਦਾ ਕਤਲ ਉਸ ਦਿਨ ਕਿਸ ਨੇ ਕੀਤਾ। ਉਸ ਦਾ ਕਤਲ ਜਗਸੀਰ ਸਿੰਘ ਨੇ ਕੀਤਾ ਤੇ ਜਾਂ ਫਿਰ ਉਸ ਦਾ ਕਤਲ ਉਹ ਦੂਸਰੇ ਲੋਕਾਂ ਨੇ ਕੀਤਾ। ਇਹ ਵੀ ਇੱਕ ਕਾਰਨ ਬਣਿਆ ਹੋਇਆ ਹੈ।
ਤੇ ਉਸ ਦਾ ਪਤਾ ਕਿਵੇਂ ਲੱਗਿਆ, ਜਗਸੀਰ ਸਿੰਘ ਦਾ ਪਤਾ ਕਿਵੇਂ ਲੱਗਿਆ? ਕਿਉਂਕਿ ਉਹ ਆਪਣੇ ਥਾਂ ਬਦਲਦਾ ਰਹਿੰਦਾ ਸੀ, ਉਹ ਕਦੇ ਵੀ ਇੱਕ ਥਾਂ ਦੇ ਉੱਤੇ ਨਹੀਂ ਸੀ ਰਹਿੰਦਾ, ਉਹ ਆਪਣੇ ਹਰ ਜਗ੍ਹਾ ਤੋਂ ਆਪਣੀਆਂ ਥਾਵਾਂ ਬਦਲਦਾ ਰਹਿੰਦਾ। ਉਸ ਦਾ ਪਤਾ ਇਦਾਂ ਲੱਗਿਆ ਕਿ ਜਗਸੀਰ ਸਿੰਘ ਦਾ ਇੱਕ ਵੱਡਾ ਭਰਾ ਸੀ, ਜਿਸ ਦਾ ਵਿਆਹ ਉਸ ਤੋਂ ਬਾਅਦ ਹੋਇਆ, ਕਿਉਂਕਿ ਉਹ 16 ਸਾਲਾਂ ਤੋਂ ਘਰੋਂ ਭੱਜ ਗਿਆ ਸੀ ਤੇ ਉਸ ਤੋਂ ਬਾਅਦ ਉਸਦੇ ਵੱਡੇ ਭਰਾ ਦਾ ਵਿਆਹ ਹੁੰਦਾ ਹੈ। ਤੇ ਵੱਡੇ ਭਰਾ ਦਾ ਵਿਆਹ ਹੋਣ ਤੋਂ ਬਾਅਦ ਉਸਦੀ ਘਰਵਾਲੀ ਨੂੰ ਇਹ ਪਤਾ ਲੱਗਦਾ ਹੈ ਕਿ ਇਸ ਦੀ ਮਾਂ ਤੇ ਇਸ ਦੀ ਭੈਣ ਇਹਨਾਂ ਦੇ ਛੋਟੇ ਮੁੰਡੇ ਦੇ ਟੱਚ ਵਿੱਚ ਹੈ ਤੇ ਉਹ ਮੁੰਡਾ ਹਜੇ ਜਿਉਂਦਾ ਹੈ। ਤਾਂ ਉਸਦੀ ਘਰਵਾਲੀ ਨੂੰ ਇਹ ਟੈਨਸ਼ਨ ਪੈ ਜਾਂਦੀ ਆ ਕਿ ਮੇਰਾ ਵਿਆਹ ਕੱਲੀ ਦਾ ਇਸ ਜ਼ਮੀਨ ਉੱਤੇ ਹੋਇਆ, ਕਿ ਜੇ ਉਹ ਵਾਪਸ ਆ ਗਿਆ ਤਾਂ ਉਹ ਸਾਡੀ ਜ਼ਮੀਨ ਵੰਡਾ ਲਊਗਾ। ਤਾਂ ਉਹ ਆਪਣੇ ਪੇਕਿਆਂ ਨੂੰ ਦੱਸ ਦਿੰਦੀ ਆ ਤੇ ਪੇਕੇ ਪੁਲਿਸ ਨੂੰ ਦੱਸ ਦਿੰਦੇ ਆ, ਜਿਸ ਤੋਂ ਬਾਅਦ ਪੁਲਿਸ ਉਸ ਇਨਸਾਨ ਨੂੰ, ਜਗਸੀਰ ਸਿੰਘ ਨੂੰ ਫੜ ਲੈਂਦੀ ਆ। ਤੇ ਇਸ ਕੇਸ ਦੇ ਵਿੱਚ ਮੁੱਖ ਗਵਾਹੀ ਜਗਸੀਰ ਸਿੰਘ ਦੇ ਪਿਓ, ਜਗਸੀਰ ਸਿੰਘ ਦੀ ਮਾਂ ਤੇ ਜਗਸੀਰ ਸਿੰਘ ਦੀ ਭੈਣ ਦੀ ਸੀ, ਜਿਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਵੀ ਫੜ ਲੈਂਦੀ ਹੈ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਹ ਕਤਲ ਅਸੀਂ ਅੱਖੀਂ ਹੁੰਦਾ ਦੇਖਿਆ। ਉਹਨਾਂ ਦੀਆਂ ਗਵਾਹੀਆਂ ਸੀ ਤੇ ਜਿਸ ਕਰਕੇ ਫੜਿਆ ਜਾਂਦਾ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਜਗਸੀਰ ਸਿੰਘ ਦੇ ਪਿਤਾ ਦੀ ਮੌਤ ਹੋ ਚੁੱਕੀ ਆ ਤੇ ਮਾਤਾ ਤੇ ਭੈਣ ਹਜੇ ਵੀ ਜੇਲ੍ਹ ਦੇ ਵਿੱਚ ਨੇ, ਤੇ ਉਸਦਾ ਭਰਾ ਤੇ ਉਸਦੇ ਘਰ ਵਾਲੀ ਜੋ ਉਹਨਾਂ ਨੂੰ ਜ਼ਮੀਨ ਆਉਂਦੀ ਸੀ ਵੇਚ ਕੇ ਉਹ ਕਿਤੇ ਹੋਰ ਰਹਿ ਰਹੇ ਨੇ। ਧੰਨਵਾਦ।